ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਨਿਬੜ ਗਿਆ ਜੀ ਕੰਮ ਜੀਰੀ ਦੀ ਲਵਾਈ ਦਾ ਤੇ ਅੱਜ ਵਾਹੁਣ ਲੱਗੇ ਆ ਪਨੀਰੀ ਵਾਲਾ। ਤੇ ਹੈਗੀ ਆ 3 ਕੁ ਵਿੱਘੇ ਜਗ੍ਹਾ ਤੇ ਇਹਨੂੰ ਕਰਦੇ ਆ ਤਿਆਰ ਤੇ ਸ਼ਾਮ ਨੂੰ ਲੇਬਰ ਵਾਲੇ ਲਾ ਜਾਣਗੇ। ਤੇ ਭਾਦਲੇ ਆਪਣੀ ਲੱਗ ਗਈ ਜੀਰੀ ਸਾਰੀ ਉਹ ਤੇ ਟੋਟਲੀ ਕੰਮ ਨਿਬੜ ਗਿਆ। ਤੇ ਬਾਕੀ ਚੱਲਦਾ ਕੰਮ ਕਾਰ। ਇੱਧਰ ਖੜੀ ਆ ਆਪਣੀ ਜੀਰੀ ਗੇਤੀ, ਦੇਖੋ ਪੂਰੀ ਵਧੀਆ ਖੜੀ ਆ। ਇਹ 'ਚ ਦੋ ਯੂਰੀਏ ਪੈ ਗਏ, PR 126 ਆ, ਇੱਕ ਯੂਰੀਆ ਹੋਰ ਪਵਾਵਾਂਗੇ, ਦੋ ਯੂਰੀਏ ਸੌਰੀ ਹੋਰ ਪੈਣਗੇ। ਕੱਦੂ ਕਰਤਾ ਤੀ ਜੀ ਆਪਾਂ ਪਨੀਰੀ ਵਾਲੇ ਦਾ ਤੇ ਤਿਆਰ ਹੋ ਗਿਆ ਉਹ। ਸਵੇਰੇ ਲਾਉਣਗੇ ਬੰਦੇ ਜੀਰੀ। ਤੇ ਬਾਕੀ ਆ ਖੜੀ ਆ ਆਪਣੀ PR 126 ਪਿੰਡ ਵਾਲੀ ਮੋਟਰ ਤੇ। ਇਹ ਹੋ ਚੱਲੀ 25 ਕੁ ਦਿਨ ਦੀ ਹੋ ਚੱਲੀ। ਤੇ ਆ ਸਾਰਾ ਖੇਤ ਇੱਕ ਸਾਰ ਖੜਾ। ਤੇ ਦੋ ਯੂਰੀਏ ਲੱਗ ਗਏ ਇਹਨੂੰ ਤੇ ਇੱਕ ਯੂਰੀਆ ਪਾਉਣਾ ਕੱਲ੍ਹ ਨੂੰ। ਉਹੀ ਸਮਝ ਲਓ 30 ਦਿਨ ਚ ਕਿੱਲੇ ਦੇ ਤਿੰਨ ਗੱਟੇ ਪੈ ਜਾਣੇ ਨੇ। ਜੇ ਕੋਈ ਘਾਟ ਵਾਧ ਹੋਈ ਹੋਰ ਪਾ ਦਾਂਗੇ। ਬਾਕੀ ਦੇਖੋ ਵੀ ਕਿੱਦਾਂ ਦੀ ਖੜੀ ਆ ਜੀਰੀ। ਤੇ ਬੂਝਾ ਹੀ ਵਧੀਆ ਬਣਾ ਗਈ, ਦੇਖੋ 12-12 ਡੱਕੇ ਬਣਾ ਗਈ, ਦੇਖੋ ਕਿੱਡਾ ਬੜਾ ਬੂਝਾ। ਕੋਈ ਘਾਟ ਨਹੀਂ, ਜਮਾਂ ਹੀ ਓਕੇ ਖੜੀ ਆ। ਬਾਕੀ ਦੂਈਆਂ ਮੋਟਰਾਂ ਤੇ ਵੀ ਦਿਖਾਵਾਂਗੇ ਜੀਰੀ ਵੀ ਕਿੱਦਾਂ ਦੀ ਆ ਤੇ ਨਾਲੇ ਦੱਸਾਂਗੇ ਵੀਡੀਓ 'ਚ ਵੀ ਕੀ ਪਾਇਆ ਆਪਾਂ ਰੇਹ ਨਾਲ। ਤੇ ਹੁਣ ਜੀਰੀ ਦੀ ਵੀਡੀਓ ਪਾਇਆ ਕਰਾਂਗੇ ਕੰਮਕਾਰ ਦੀ। ਬਾਕੀ ਅੱਜ ਮੁਲਾਜ਼ਮ ਲਾਇਆ ਹੋਇਆ ਤੀ ਵੱਟਾਂ ਲਾਉਣ ਤੇ ਬਾਕੀ ਵੱਟਾਂ ਸਾਫ਼ ਕਰਾਈਆਂ ਨੇ। ਤੇ ਹੁਣ ਜਿਹੜਾ ਮਾੜਾ ਮੋਟਾ ਜੀਰੀ 'ਚ ਕੱਖ ਹੈਗਾ, ਉਹ ਵੀ ਆਪਾਂ ਇੱਕ ਵਾਰ ਸਾਰੀ ਜੀਰੀ 'ਚ ਹੱਥ ਫਰਾ ਦੇਣਾ ਹੈ, ਫੜਿਆ ਜਾਊਗਾ। ਆਹ ਵੱਟ ਵੀ ਸਾਫ਼ ਹੋ ਗਈ ਆਪਣੀ, ਦੇਖੋ। ਤਕਰੀਬਨ 4 ਕਿੱਲੇ, 4 ਕਿੱਲਿਆਂ ਦੀਆਂ ਵੱਟਾਂ ਸਾਫ਼ ਹੋ ਗਈਆਂ। ਤੇ ਬਾਕੀ ਫਿਰ ਮਾਰ ਦਾਂਗੇ ਸਪਰੇਅ, ਜਿਹੜੀਆਂ ਕੱਚੀਆਂ ਵੱਟਾਂ ਨੇ ਵਿਚਾਲਲੀਆਂ।
ਆ ਦੇਖੋ, ਪੱਤਾ ਲਪੇਟ ਦੀ ਸ਼ਿਕਾਇਤ ਆ ਵੀ ਗਈ, ਗਰਮੀ ਜ਼ਿਆਦਾ ਹੋਣ ਕਰਕੇ। ਦੇਖੋ, ਪੱਤਾ ਲਪੇਟ ਆ। ਪਾਣੀ ਸੁੱਕੇ ਤੋਂ ਬਾਅਦ ਫਿਰ ਕਰਾ ਦਾਂਗੇ ਸਪਰੇਅ, ਜੇ ਜ਼ਿਆਦਾ ਸ਼ਿਕਾਇਤ ਆਈ ਦਿਖੀ ਪੱਤਾ ਲਪੇਟ ਦੀ। ਹਲੇ ਤਾਂ ਟਾਵੇਂ ਟੱਲੇ ਪੱਤੇ ਨੂੰ ਆ। ਬਾਕੀ ਦਿਖਾਉਂਦੇ ਆ ਆਪਾਂ ਤੁਹਾਨੂੰ ਵੀ ਇਹਦੇ ਵਿੱਚ ਸੁੰਡੀ ਵੀ ਹੋਊਗੀ। ਸੁੰਡੀ ਤਾਂ ਹੈ ਨਹੀਂ, ਪਰ ਆ ਦੇਖੋ, ਕੰਮ ਕਰਿਆ ਪਿਆ ਪੱਤੇ ਦਾ ਤੇ ਕਿਤੇ ਕਿਤੇ ਹੀ ਆ ਇਹ। ਥੋੜ੍ਹਾ ਜਿਹਾ ਜੇ ਆਪਾਂ ਜ਼ਿਆਦਾ ਯੂਰੀਆ ਪਾ ਦਈਏ, ਉਹਦੇ ਨਾਲ ਵੀ ਪੱਤਾ ਲਪੇਟ ਪੈਂਦੀ ਆ। ਆ ਦੇਖੋ, ਆ ਪੱਤੇ ਨੂੰ ਵੀ ਆ, ਕਾਫੀ ਆ। ਲੱਗ ਗਏ ਜੀ ਬੰਦੇ ਲਾਉਣ ਜੀਰੀ ਪਨੀਰੀ ਵਾਲੇ ਖੇਤ 'ਚ, ਤੇ ਇਦੋਂ ਬਾਅਦ ਲਾਉਣੀ ਆ ਦੂਈ ਮੋਟਰ ਤੇ। ਉੱਥੇ ਹੈਗਾ 1.5 ਕੁ ਵਿੱਘਾ, ਉਹ ਵੀ ਪਨੀਰੀ ਵਾਲਾ ਹੀ ਆ। ਬਾਕੀ ਦੇਖੋ, ਇਦਾਂ ਦੀ ਲਾ ਰਹੇ ਨੇ। PR 126 ਉਹ ਆ ਇਹ ਵੀ। ਜੀਰੀ 'ਚ ਪਾਉਣੇ ਅੱਜ ਰੇਹ ਤੇ ਨਾਲੇ ਠੰਡਾ ਮੌਸਮ ਆ। ਤੇ ਬਾਕੀ ਉਧਰਲੀਆਂ ਮੋਟਰਾਂ ਤੇ ਵੀ ਮਾਰਦੇ ਆ ਗੇੜਾ, ਦੇਖਦੇ ਆ ਕੰਮਕਾਰ, ਪਾਣੀ ਪੂਣੀ ਕਰਕੇ ਆਉਂਦੇ ਆ ਸੈੱਟ। ਤੇ ਬਾਕੀ ਨਾਲੇ ਤੁਹਾਨੂੰ ਭਾਦਲੇ ਦਿਖਾਉਂਦੇ ਆ ਜੀਰੀ ਕਿੱਦਾਂ ਦੀ ਖੜੀ ਆ। ਮੁਲਾਜ਼ਮ ਲਾ ਰਿਹਾ ਵੱਟਾਂ ਆਪਣੀਆਂ। ਨਕਲਾ ਉਰੀ ਆ ਆਪਣੇ ਕੋਲੇ ਆ ਹੁਣ ਤਾਂ। ਪੱਕਾ ਹੀ ਆ ਹੁਣ। 15,000 ਰੁਪਇਆ ਤਨਖਾਹ ਮਹੀਨੇ ਦਾ, ਤਿੰਨ ਟਾਈਮ ਰੋਟੀ। ਆਏ ਤੀ ਮਾਜਰੇ ਵਾਲੀ ਮੋਟਰ ਤੇ ਗੇੜਾ ਮਾਰਨ ਜੀਰੀ ਵੱਲ, ਤੇ ਬਾਕੀ ਉਰੇ ਵੀ ਪਾਉਣੇ ਆ ਦੂਆ ਯੂਰੀਆ, ਤੇ ਹਲੇ ਪਹਿਲੇ ਯੂਰੀਆ ਲਾਇਆ ਇਹਨੂੰ। ਇਹ ਹੋ ਚੱਲੀ 12-13 ਕੁ ਦਿਨ ਦੀ ਜੀਰੀ, ਵੱਧ ਤੋਂ ਵੱਧ 15 ਦਿਨ ਦੀ ਹੋਊਗੀ। ਤੇ ਬਾਕੀ ਹੁਣ ਆਪਾਂ ਛੱਡਿਆ ਹੇਠਾਂ ਪਾਣੀ, ਹੇਠਲੇ ਖੇਤ ਨੂੰ ਸਾਰਾ ਹੀ ਮੋਟਰ ਦਾ। ਲਾਈਟ ਆਉਂਦੀ ਆ ਬਹੁਤ ਜ਼ਿਆਦਾ ਘੱਟ, ਉਹਦੇ ਕਰਕੇ ਪਾਣੀ ਦਾ ਪੂਰਾ ਪੂਰਾ ਹੀ ਸਰਦਾ ਏ। ਤੇ ਬਾਕੀ ਨਹੀਂ ਜਨਰੇਟਰ ਲਾਉਣਾ ਪਊਗਾ ਇੱਕ ਦਿਨ, ਨਹੀਂ ਜਨਰੇਟਰ ਲਾ ਦਾਂਗੇ। ਉਹ ਹੇਠਲੀ ਜੀਰੀ ਨੂੰ ਪਾਣੀ ਪੈ ਰਿਹਾ। ਬਾਕੀ ਆ ਆਪਣਾ ਪਾਈਪ ਦੱਬਿਆ ਹੋਇਆ ਉਰੇ, ਉਹਦੇ ਰਾਹੀਂ ਨਿਕਲ ਹੀ ਜਾਂਦਾ। ਥੋੜ੍ਹਾ ਜਿਹਾ ਨੀਵਾਂ ਕਰਕੇ ਦੱਬਣੇ ਵਾਲਾ ਤੀ ਪਾਈਪ, ਪਾਣੀ ਪੂਰਾ ਚੰਗੀ ਤਰ੍ਹਾਂ ਖਿੱਚ ਨਹੀਂ ਰਿਹਾ। ਤੇ ਬਾਕੀ ਇੱਧਰਲੇ ਪਾਸੇ ਟੋਆ ਹੋਣ ਕਰਕੇ ਪਾਈਪ ਦੱਬਿਆ ਤੀ ਆਪਾਂ।
ਬਾਕੀ ਦੇਖਦੇ ਆਂ ਖਾਲ ਭਰਦਾ ਜਾਂ ਨਹੀਂ। ਖਾਲ ਭਰ ਜਾਂਦਾ ਜੇ ਆਪਾਂ ਪੂਰੀ ਮੋਟਰ ਦਾ ਪਾਣੀ ਛੱਡਦੇ ਆਂ। ਬਾਕੀ ਦੂਈ ਮੋਟਰ ਤੇ ਵੀ ਜਾ ਕੇ ਦਿਖਾਉਂਦੇ ਆ ਆਪਾਂ ਤੁਹਾਨੂੰ ਕਿੱਦਾਂ ਦੀ ਖੜੀ ਆ ਜੀਰੀ। ਆ ਗਏ ਜੀ ਮਾਜਰੇ ਵਾਲੀ ਗਾਹਾਂ ਵਾਲੀ ਮੋਟਰ ਤੇ। ਉਰੇ ਵੀ ਚਲਾਤੀ ਮੋਟਰ ਆਪਾਂ, ਦੋ ਕਿਆਰਿਆਂ 'ਚ ਪਾਣੀ ਘੱਟ ਤੀ। ਤੇ ਉਰੇ ਵੀ ਆਪਾਂ ਦੋ ਯੂਰੀਏ ਪਵਾਏ ਹੋਏ ਨੇ। ਜੀਰੀ ਦੇਖੋ ਕਿੱਦਾਂ ਦੀ ਖੜੀ ਆ। ਉਹ ਕੰਧ ਤੱਕ ਖੇਤ ਹੈ ਇਹ ਆਪਣਾ ਲੰਬਾ, ਤੇ ਇੱਧਰਲੇ ਪਾਸੇ ਆ 2 ਕਿੱਲੇ ਲੈਦਾ ਨੇ। ਹੁਣ ਜਾ ਕੇ ਆਉਂਦੇ ਆ ਭਾਦਲੇ, ਉੱਥੇ ਚਲਾਉਂਦੇ ਆ ਮੋਟਰਾਂ। ਇੱਕ ਮੋਟਰ ਕਰੀ ਹੋਈ ਆ ਬੰਦ, ਇੱਕ ਚੱਲਦੀ ਆ। ਬਾਕੀ ਕੁਛ ਆਪਣਾ ਆਹ ਖੇਤ ਆ ਇੱਧਰਲੇ ਪਾਸੇ। ਬਾਕੀ ਇਹ 'ਚ ਵੀ ਤੀਏ ਯੂਰੀਏ ਨਾਲ ਪਾਉਂਦੇ ਆ ਸਲਫਰ, ਤੇ ਅੱਜ ਲੈ ਕੇ ਆਉਂਦੇ ਆ, ਇਕੱਠੇ ਹੀ ਚੱਕ ਲਿਆਉਣਾ ਸਮਾਨ ਜਿਹੜਾ ਤੀਏ ਰੇਹ ਨਾਲ ਪਾਉਣਾ ਆਪਾਂ। ਜੀ ਆ ਗਏ ਦੀ ਭਾਦਲੇ, ਲਾਈਟ ਚੱਲਦੀ ਆ, ਆਪਾਂ ਚਲਾਤੀ ਦੂਈ ਮੋਟਰ ਵੀ। ਤੇ ਆਹ ਕਿਆਰਾ ਤਾਂ ਜਮੀ ਖਾਲੀ ਤੀ, ਇਹਦਾ ਪਾਣੀ ਆਹ ਕਿਆਰੇ 'ਚ ਨੂੰ ਨਿਕਲ ਗਿਆ ਹੇਠਾਂ ਖੱਡ ਪੈ ਕੇ। ਤੇ ਬਾਕੀ ਤਕਰੀਬਨ ਆਹ ਖੇਤ 'ਚ ਵੀ ਹੈਗਾ ਹੀ ਆ, ਥੋੜਾ ਜਿਹਾ ਆਹ ਕਿਆਰੇ 'ਚ ਘੱਟ ਆ, ਇਹਨੂੰ ਪੈ ਰਿਹਾ। ਤੇ ਹੁਣ ਛੱਡਿਆ ਆਪਾਂ ਆਹ ਕਿਆਰੇ ਨੂੰ। ਉਰੇ ਨਿਰਾ ਰੇਤਾ ਏ, ਉਹਦੇ ਕਰਕੇ ਪਾਣੀ ਬਹੁਤ ਘੱਟ ਖੜਦਾ ਖੇਤਾਂ 'ਚ। ਤੇ ਜਦੋਂ ਜਿਰਬਲ ਜੀ ਜੰਮੀ ਫਿਰ ਖੜਨ ਲੱਗੂਗਾ ਹੌਲੀ ਹੌਲੀ। ਤੇ ਇੱਕ ਆਹ ਖਾਲ ਬਹੁਤ ਜ਼ਿਆਦਾ ਲੰਬਾ ਟੁੱਟ ਜਾਂਦਾ ਏ, ਤੇ ਇੱਧਰਲੇ ਪਾਸੇ ਉੱਚਾ ਏ। ਤੇ ਉਹ ਪਰਲੀ ਮੋਟਰ ਦਾ ਨਜ਼ਾਰਾ, ਜਿਹੜੀ ਉਹ ਉੱਪਰ ਆ, ਉਹਦੀ ਪਾਈਪਲਾਈਨ ਆਉਂਦੀ ਆ ਉਰੇ ਸਿਰੇ ਤੱਕ, ਉਹਦੀ ਕੋਈ ਦਿੱਕਤ ਨਹੀਂ। ਬਾਕੀ ਦਵਾਈ ਪਾਤੀ ਆਪਾਂ ਉਰੇ, ਜਿਹੜੀ ਪਹਿਲਾਂ ਲੱਗੀ ਹੋਈ ਆ ਜੀਰੀ, ਤੇ ਅੱਧੇ ਖੇਤਾਂ 'ਚ ਰਹਿੰਦੀ ਆ ਕੱਖਾਂ ਵਾਲੀ ਦਵਾਈ ਪਾਉਣ ਤੋਂ, ਉਹ ਪਾਉਣੇ ਅੱਜ ਸ਼ਾਮ ਨੂੰ। ਤੇ ਨਾਲੇ ਫਿਰ ਇਹ 'ਚ ਪਾਵਾਂਗੇ ਸਲਫਰ, ਉਸ ਤੋਂ ਬਾਅਦ ਯੂਰੀਆ। ਜਿਵੇਂ ਜਿਵੇਂ ਵੀ ਖਾਦਾਂ ਪਾਵਾਂਗੇ ਦਿਖਾਉਂਦੇ ਰਹਾਂਗੇ ਵੀਡੀਓ 'ਚ। ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਦੂਰ ਦੀ ਖੇਤੀ ਕਰਕੇ ਥੋੜਾ ਜਿਹਾ ਹੈਰਾਨਗਿਰੀ ਤਾਂ ਹੈਗੀ ਆ, ਖੇਤੀ ਦੀ ਸੰਭਾਲ ਘੱਟ ਹੁੰਦੀ ਆ ਦੂਰ ਕਰਕੇ। ਜਿਹੜਾ ਆਪਣੇ ਗੇਟ 'ਚ ਕੰਮ ਰਹਿੰਦਾ ਉਹ ਲੋਟ ਰਹਿੰਦਾ ਏ। ਤੇ ਚਲੋ ਇਹ ਵੀ ਨਾਲ ਹੁੰਦੀ ਚੱਲੀ ਜਾਣਾ ਕੰਮਕਾਰ। ਬਾਕੀ ਇੱਕ ਮੀਂਹ ਨਹੀਂ ਪੈ ਰਿਹਾ, ਬਹੁਤ ਜ਼ਿਆਦਾ ਗਰਮੀ ਆ, ਹੁੰਮਸ ਜੀ ਬਣੀ ਪਈ ਆ, ਬੱਦਲ ਜਿਹਾ ਹੋ ਜਾਂਦਾ ਰੋਜ਼ ਏ। ਆਪਣੇ ਏਰੀਏ 'ਚ ਪਿਆ ਹੋਇਆ ਮੀਂਹ, 28 ਜੂਨ ਦਾ ਮੀਂਹ ਪਿਆ ਹੋਇਆ, ਮਹੀਨਾ ਹੀ ਹੋ ਚੱਲਿਆ ਤਕਰੀਬਨ।
ਜਮਾ ਮੀਂਹ ਨਹੀਂ ਪਿਆ ਹੈਗਾ। ਬਾਕੀ ਮੀਂਹ ਪੈ ਜਾਵੇ ਤੇ ਨਾਲ ਤਾਂ ਜੀਰੀਆਂ ਦਾ ਪਾਣੀ ਪੂਰਾ ਹੋ ਜਾਊਗਾ ਤੇ ਬਾਕੀ ਲਾਈਟ ਵੀ ਘੱਟੇ ਆਉਂਦੀ ਆ। ਭਗਵੰਤ ਮਾਨ ਕਹਿੰਦਾ ਸੀ ਲਾਈਟ 24 ਘੰਟੇ ਚੱਲਿਆ ਕਰੂਗੀ, ਮੋਟਰਾਂ ਬੰਦ ਕਰਕੇ ਜੀਰੀ ਲਾਉਣੀ ਪਊ। ਹੁਣ ਮੋਟਰਾਂ ਪਾਣੀ ਵੀ ਨਹੀਂ ਪੂਰਾ ਕਰ ਰਹੀਆਂ, ਉਹੀ 5-4 ਘੰਟੇ, 6 ਘੰਟੇ ਇੰਨੀ ਕੁ ਆ ਰਹੀ ਆ। ਬਾਕੀ ਆਪਣੇ ਆਪਣੇ ਏਰੀਏ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਆ ਰਹੀ ਆ ਲਾਈਟ, ਵਧੀਆ ਆ ਰਹੀ ਆ, ਕਿਵੇਂ ਆ, ਜਾਂ ਵੀ ਬੁਰਾ ਹਾਲ ਆ ਲਾਈਟ ਦਾ, ਦੱਸਿਓ।